ਤੇ ਲਓ ਜੀ, ਇੱਕ ਵਾਰ ਫੇਰ ਤੋਂ ਸਵਾਗਤ ਹੈ ਤੁਹਾਡਾ Pooni house ਦੇ ਵਿੱਚ। ਆਸ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਜਿਵੇਂ ਕਿ ਮੈਂ ਸਵੇਰੇ ਵੀ ਵੀਡੀਓ ਬਣਾਈ ਸੀਗੀ, ਇਹ ਕੱਲ੍ਹ ਤੇ ਸਵੇਰੇ ਦੋ ਦਿਨਾਂ ਦੇ ਵਿੱਚ ਵੀਡੀਓ ਬਣਾਈ ਹੈ, ਜਿਹਦੇ ਵਿੱਚ ਕੀ ਤੁਹਾਨੂੰ ਦ- ਦਿਖਾਇਆ ਸੀ ਵੀ ਸਾਡੀ ਗਾਂ ਦੀ ਅਚਾਨਕ ਸਿਹਤ ਖਰਾਬ ਹੋ ਗਈ। ਖਰਾਬ ਤਾਂ ਚਲੋ ਨਹੀਂ ਕਹਿ ਸਕਦੇ, ਗਾਂ ਕੱਲ੍ਹ ਸੂ ਪਈ ਸੀਗੀ, ਜੇਰ ਨਹੀਂ ਸੀਗੀ ਉਹਨੇ ਪਾਈ, ਤੇ ਸਾਨੂੰ ਸਾਰੀ ਰਾਤ ਬਹੁਤ ਆਵਾਜਾਰੀ ਰਹੀ ਤੇ ਸਵੇਰੇ ਵੀਡੀਓ ਪਾਈ ਆ। ਫਿਰ ਡਾਕਟਰ ਸਾਹਿਬ ਆਏ, ਉਹਨਾਂ ਨੇ ਜੇਰ ਕੱਢੀ। ਤੇ ਕੱਲ੍ਹ ਤਾਂ ਅਸੀਂ ਤੁਰੇ ਤਾਂ ਸੀਗੇ ਆਪਣੇ ਬੜੀ ਬੇਟੀ ਨੂੰ ਵੀਰ ਪ੍ਰਤਾਪ ਨੂੰ ਦੇਖਣ, ਤੇ ਹਲੇ ਚੱਲੇ ਹੀ ਸੀਗੇ। ਹਲੇ ਅਸੀਂ ਬੱਚਿਆਂ ਨੂੰ ਕਿਹਾ ਵੀ ਸੀਗਾ ਵੀ ਤੁਸੀਂ ਦੇਖਿਓ, ਗਾਂ ਦਾ ਖਿਆਲ ਰੱਖਿਓ, ਤੇ ਉਸੇ ਵੇਲੇ ਜਿਹਦਾ ਗਾਂ ਸੂ ਪਈ। ਇਹ ਪਰਮਾਤਮਾ ਦੇ ਹੱਥ ਹੈ ਜੀ, ਜਿੰਨਾ ਮਰਜ਼ੀ ਅਸੀਂ ਕਹੀਏ ਵੀ ਅੱਜ ਆ ਟਾਈਮ, ਕੱਲ੍ਹ ਨੂੰ ਆ ਟਾਈਮ, ਜਿਸ ਵੇਲੇ ਉਹਦਾ ਹੁਕਮ ਹੋਣਾ ਉਸ ਲਈ ਹੋਣਾ ਆ। ਤੇ ਫਿਰ ਗਾਂ ਸੂ ਪਈ ਵੀ ਸਾਡਾ ਜਾਣਾ ਕੈਂਸਲ ਹੋ ਗਿਆ। ਫਿਰ ਸਾਰਾ ਦਿਨ ਬਸ ਇਸੇ ਆਵਾਜਾਈ ਦੇ ਵਿੱਚ ਅਸੀਂ ਰਹੇ ਹਾਂ, ਤੇ ਰਾਤੀ ਵੀ ਬੇਆਰਾਮੀ ਰਹੀ ਆ। ਹੁਣ ਵੀ ਪਰਮਵੀਰ ਹੋਣੀ ਸੁੱਤੇ ਪਏ ਆ ਤੇ ਉਹਦਾ ਅੱਜ ਬਰਥਡੇ ਆ। ਤੇ ਹੁਣ ਮੈਂ ਕਿਹਾ ਚਲੋ ਬੱਚਿਆਂ ਦਾ ਮਨ ਤਾਂ ਕਰਦਾ ਆ, ਤੇ ਹੁਣ ਮੈਂ ਥੋੜ੍ਹੇ ਜਿਹੇ ਲਿਆਈ ਹਾਂ, ਗਰਮੀ ਦੇ ਵਿੱਚ ਧੁੱਪ ਬਹੁਤ ਜ਼ਿਆਦਾ ਸੀਗੀ, ਪਾਲਕ ਤੋੜ ਕੇ ਲਿਆਈ ਹਾਂ, ਤੇ ਮੈਂ ਕਿਹਾ ਥੋੜ੍ਹੇ ਜਿਹੇ ਪਕੌੜੇ ਬਣਾ ਲੈਂਦੀ ਹਾਂ। ਵੈਸੇ ਅੱਜ ਮੇਰਾ cake ਬਣਾਉਣ ਦਾ ਵੀ ਇਰਾਦਾ ਆ, ਉਹ ਵੀ ਦੇਖਦੇ ਹਾਂ, ਤੇ cake ਕੱਟਾਂਗੇ ਸ਼ਾਮ ਨੂੰ ਜੇ ਬਣ ਗਿਆ ਤਾਂ। ਦੇਖਦੇ ਹਾਂ ਕੀ ਬਣਦਾ। ਮੈਂ ਗਾਂ ਦੇ ਕੋਲ ਬੈਠੀ ਸੀ ਤੇ ਮੈਂ ਕਿਹਾ ਚਲੋ ਹੁਣ ਟਾਈਮ ਤਾਂ ਡੇਢ ਕੁ ਵੱਜਾ, ਧੁੱਪ ਬਹੁਤ ਆ ਬਾਹਰ, ਤੇ ਜੋ ਵੀ ਮੇਰੇ ਤੋਂ ਉੱਥੇ ਲਿਆ ਹੋਇਆ, ਥੋੜ੍ਹੀ ਜਿਹੀ ਪਾਲਕ ਸੀਗੀ, ਪਾਲਕ ਵੀ ਬਸ ਨਿੱਸਰ ਨੁੱਸਰ ਗਈ ਓ ਆ, ਇਹ ਮੈਂ ਧੋ ਲਈ ਆ। ਤੇ ਆਹ ਮੇਥੇ ਮੁੱਥੇ ਆ, ਧੋ ਕੇ ਮਿਰਚਾਂ ਆ, ਬੈਂਗਣ ਤਾਂ ਚਲ ਮੈਂ ਸਬਜ਼ੀ ਬਣਾ ਲਊਂਗੀ। ਲੱਗੇ ਹੋਏ ਸੀਗੇ ਬਾਹਰ, ਧੁੱਪ ਬਹੁਤ ਜ਼ਿਆਦਾ ਆ, ਦੇਖੋ ਖੜ੍ਹੇ ਨਹੀਂ ਹੋ ਹੁੰਦਾ, ਤੇ ਮੈਂ ਕਿਹਾ ਮੈਂ ਧੋ ਕੇ ਰੱਖਦੀ ਹਾਂ ਤੇ ਢਾਈ ਤਿੰਨ ਵਜੇ ਚਾਹ ਬਣਾਵਾਂਗੇ, ਫਿਰ ਥੋੜ੍ਹੇ ਜਿਹੇ ਪਕੌੜੇ ਬਣਾ ਲਵਾਂਗੇ ਨਾਲ ਆ। ਤੇ ਬਾਕੀ ਬਰਥਡੇ ਵਾਲੀ ਤਾਂ ਸੁੱਤੇ ਪਏ ਆ ਹਲੇ, ਦੇਖੋ ਰਾਤ ਦੇ ਸਾਰੇ ਥੱਕੇ ਹੋ ਆ। ਅਵਨੀਤ ਤੇ ਅਰਮਾਨ ਗਿਓ ਆ, ਅਵਨੀਤ ਗਈ ਉਹ ਹਸਪੀਟਲ ਤੇ ਅਰਮਾਨ ਗਿਆ ਹੈ ਆਪਣੇ ਸਕੂਲ, ਜਾਨੂੰ ਉਹ ਵੀ ਆ ਜਾਊਗੇ, ਤੇ ਮੈਂ ਜਾਨੂੰ ਤਿਆਰੀ ਕਰਦੀ ਹਾਂ।
ਅੱਜ ਪਰਮਵੀਰ ਦੇ ਬਰਥਡੇ ਕਰਕੇ ਪਕੌੜੇ ਬਣਾਉਂਦੇ ਪਏ ਆ।
ਹਾਂਜੀ।
ਜਿਹਦੇ ਬਰਥਡੇ ਦੇ ਪਕੌੜੇ ਬਣਦੇ, ਉਹ ਤਾਂ ਸੁੱਤੀ ਪਈ ਆ।
ਫਿਰ ਰਾਤ ਦੇ ਥੱਕੇ ਹੋ ਆ ਸਾਰੇ, ਉੱਠ ਖੜਨਾ ਹੋਣਾ ਫਿਰ ਹੁਣ ਉਹਦਾ ਬਰਥਡੇ, ਹੁਣ ਥੋੜ੍ਹੇ ਪਕੌੜੇ ਬਣਾਉਣੇ ਆ।
ਰਾਤ ਦੇ ਥੱਕੇ ਮਤਲਬ?
ਰਾਤੀ ਗਾਂ ਨੇ ਕਿੰਨਾ ਵਜਾ ਕੀਤਾ, ਤੂੰ ਤਾਂ ਸੌਂ ਗਿਆ ਸੀ।
ਸਾਰੇ ਜਾਗਦੇ ਸੀ ਤੁਸੀਂ? ਮੈਨੂੰ ਲੱਗਾ ਇਕੱਲੇ ਪਾਪਾ ਜਾਗਦੇ।
ਸਾਰੇ ਜਾਗਦੇ ਸੀ। ਸਵੇਰੇ ਤੇਰੇ ਹੁੰਦੇ ਤੇ ਡਾਕਟਰ ਆਏ ਸੀ।
ਹਾਂ।
ਹੁਣ ਤਾਂ ਠੀਕ ਆ ਤਾਂ ਹੁਣ ਮੈਂ ਕਿਹਾ ਚਲੋ ਵਿੱਚੇ ਬਰਥਡੇ ਵੀ ਪਰਮੀਤ ਦਾ ਮੰਨ ਜਾਂਦਾ ਆ, ਮਨ ਪਰਮੀਤ ਦਾ ਬਰਥਡੇ ਮਨਾ ਲੈਂਦੇ ਆ ਪਕੌੜੇ ਬਣਾ ਕੇ।
ਦੇਖੋ ਜੀ, ਸਾਰਾ ਕੁਛ ਕਰਨਾ ਪੈਂਦਾ ਆ ਵਸਦੇ ਘਰਾਂ ਦੇ ਵਿੱਚ, ਦੁੱਖ ਵੀ ਆਉਂਦੇ ਆ, ਖੁਸ਼ੀ ਦੇ ਵੀ ਆਉਂਦੇ ਆ ਟਾਈਮ ਤੇ। ਪਰ ਜਦੋਂ ਘਰ ਦੇ ਵਿੱਚ ਭਾਵੇਂ ਕੋਈ ਪਸ਼ੂ ਆ, ਭਾਵੇਂ ਕੋਈ ਇਨਸਾਨ ਆ, ਢਿੱਲਾ ਮੱਠਾ ਹੋਵੇ ਤਾਂ ਕੋਈ ਤਿਉਹਾਰ ਆ, ਕੋਈ ਖੁਸ਼ੀ ਦਾ ਦਿਨ ਆ, ਉਹ ਮਨਾਉਣ ਨੂੰ ਦਿਲ ਨਹੀਂ ਕਰਦਾ। ਅਤੇ ਸਾਡਾ ਮੂਡ ਆਫ ਸੀ ਸਵੇਰ ਦਾ, ਅਤੇ ਹੁਣ ਗਾਂ ਜਰਾ ਕੁ ਠੀਕ ਕਰਕੇ ਅਤੇ ਹੁਣ ਅਸੀਂ ਲੱਗੇ ਹਾਂ ਮਨਾਉਣ ਪਰਮਵੀਰ ਦਾ ਬਰਥਡੇ। ਅਤੇ ਦੁੱਖ ਦੀਆਂ ਘੜੀਆਂ, ਜਿੱਦਾਂ ਉੱਦਣ ਮੈਂ ਜਗਰਾਤੇ ਵਾਲੇ ਦਿਨ ਵੀ ਗੱਲ ਕੀਤੀ ਸੀਗੀ ਵੀ ਦੁੱਖ ਦਾ ਜਿਹੜਾ ਰਾਤ ਹੁੰਦੀ ਤਾਂ ਮੁੱਕਦੀ ਨਹੀਂ, ਦਿਨ ਤਾਂ ਫਿਰ ਇੱਕ ਦੂਸਰੇ ਦੇ ਗੱਲਾਂ ਬਾਤਾਂ ਕਰੇ ਮੂੰਹ ਤੋਂ ਲਾ ਕੇ ਟਾਈਮ ਪਾਸ ਹੋਇਆ, ਰਾਤ ਨਹੀਂ ਮੁੱਕਦੀ ਜਿਹੜੀ ਦੁੱਖ ਦੀ ਹੁੰਦੀ ਆ, ਬਹੁਤ ਔਖੀ ਰਾਤ ਨਿਕਲਦੀ ਆ। ਤੇ ਚਲੋ ਪਰਮਾਤਮਾ ਜੀਂਦੀ ਜਾਨ ਨੂੰ ਆ ਸਾਰਾ ਕੁਛ ਵੀ, ਦੁੱਖ ਵੀ ਸੁੱਖ ਵੀ। ਦੇਖੋ ਇਹ ਸਾਡੇ ਘਰ ਦੀ ਪਾਲੇ ਉਹ ਪਸ਼ੂ ਆ ਅਤੇ ਸਾਨੂੰ ਕਿੰਨਾ ਦੁੱਖ ਹੋਇਆ ਨਾ, ਕਦੀ ਅਸੀਂ ਉਹਨੂੰ ਮਾੜੀ ਜਿਹੀ ਢਿੱਲੀ ਹੋਈ ਆ ਵਿਚਾਰੀ, ਸ ਦੁੱਖ ਤਾਂ ਉਹਦੇ ਸਰੀਰ ਨੂੰ ਆ ਨਾ, ਪਤਾ ਨਹੀਂ ਵਿਚਾਰੀ ਕਿੰਨੀ ਕੁ ਤੜਫੀ ਹੋਣੀ, ਕਿੰਨੀ ਕੁ ਦੁਖੀ ਹੋਣੀ ਆ। ਅਤੇ ਸਾਡੇ ਜੋ ਅਸੀਂ ਕਦੀ ਅਸੀਂ ਦੇਸੀ ਉਹਦੇ ਲਈ ਔਲ ਪੜ ਕਰੀਏ, ਕਾੜ੍ਹੇ ਬਣਾਈਏ, ਕਦੀ ਜੇ ਕੋਈ ਕਹੇ ਬੌਹਲੀ ਪਾਓ ਅਸੀਂ ਬੌਹਲੀ ਪਾਈਏ, ਕਦੀ ਡਾਕਟਰ ਨੂੰ ਸੱਦੀਏ, ਡਾਕਟਰ ਕਹਿੰਦੇ ਆ ਨਹੀਂ ਹੋਣਾ, ਉਹ ਤੋਂ ਪੁੱਛ ਕੇ ਦਵਾਈ ਲਿਆ ਕੇ ਦਿੱਤੀ ਹੈ ਨਾ। ਅਤੇ ਜਿਹੜੇ ਦੇਖੋ ਉੱਧਰ ਹੈਦਰਾਬਾਦ ਦੇ ਵਿੱਚ ਬੇਜ਼ੁਬਾਨੇ ਪੰਛੀਆਂ ਨਾਲ, ਜਾਨਵਰਾਂ ਨਾਲ ਕਿੰਨਾ ਅੱਤਿਆਚਾਰ ਹੋਇਆ ਨਾ, ਪਤਾ ਨਹੀਂ ਕਿੱਦਾਂ ਦੇ ਦਿਲ ਆ ਇੱਦਾਂ ਲੋਕਾਂ ਦੇ, ਪਰ ਪਰਮਾਤਮਾ ਹਿਸਾਬ ਕਿਤਾਬ ਕਰਦਾ ਇੱਥੇ ਹੀ।
ਕੀ ਹੋਇਆ?
ਅਤੇ ਸਾਡੇ ਤਾਂ ਉੱਥੇ ਕਬੂਤਰਾਂ ਨੇ ਬੱਚੇ ਜਿਹੜੇ ਦਿੱਤੇ ਉਹ ਸਾਡੇ ਤਾਂ ਉਹ ਇੱਕ ਦਿਨ ਪਰਸੋਂ ਪਤਾ ਅਰਮਾਨ ਕੀ ਹੋਇਆ ਇਹਨੂੰ ਤਾਂ ਪਤਾ ਆ। ਹੁਣ ਅਸੀਂ ਸਵੇਰੇ ਨਾ ਪਸ਼ੂ ਚੋਣ ਗਏ ਅਤੇ ਉਹ ਖੰਭ ਜਿਹੇ ਥੱਲੇ ਖਿਲਰੇ ਹੋਏ ਸੀਗੇ ਅਤੇ ਉੱਪਰੋਂ ਵੀ ਖਾਲੀ ਸੀਗਾ ਸਾਰਾ ਕੁਛ, ਜਿੱਥੇ ਉਹਦੇ ਆਲ੍ਹਣੇ ਸੀ ਖਾਲੀ ਸੀ। ਮੈਂ ਕਿਹਾ ਇਹਦੇ ਪਾਪਾ ਨੂੰ, ਮੈਂ ਕਿਹਾ ਅਰਮਾਨ ਨੂੰ ਨਾ ਦੱਸਿਓ ਬਿੱਲੀ ਖਾ ਗਈ ਬੱਚੇ, ਇਹ ਤਾਂ ਬਹੁਤ ਕਰਦਾ ਉਹਨਾਂ ਦੇ ਨਾਲ।
ਨਹੀਂ, ਉਹ ਖਾਦੇ ਨਹੀਂ ਸੀਗੇ ਉਹਨੇ, ਉਹ ਪੱਲੀ 'ਚ ਰੱਖੇ ਸੀ, ਮੇਰੇ ਸਾਹਮਣੇ ਤਾਂ ਰੱਖੇ।
ਆਹੋ, ਉਹੀ ਮੈਂ ਦੱਸਣ ਲੱਗੀ ਆ, ਉਹੀ ਮੈਂ ਦੱਸਣ ਲੱਗੀ ਆ ਗੱਲ ਗੱਲ ਤਾਂ ਸੁਣ ਮੇਰੀ। ਅਸੀਂ ਡਰ ਗਏ, ਮੈਂ ਕਿਹਾ ਅਰਮਾਨ ਨੂੰ ਨਾ ਦੱਸਿਓ ਵੀ ਹਾਏ ਉਹਦਾ ਤਾਂ ਦਿਲ ਟੁੱਟ ਜਾਣਾ ਆ, ਉਹ ਬੜਾ ਦੁਖੀ ਹੋਊਗਾ ਵੀ ਮੈਂ ਬੱਚਿਆਂ ਦੀ ਇੰਨਾ ਕੇਅਰ ਕਰਦਾ ਸੀ ਵੀ ਬਿੱਲੀ ਖਾ ਗਈ, ਉੱਥੇ ਤਾਂ ਸਫਾਇਆ ਹੋਇਆ ਸੀ। ਤਾਂ ਇਹ ਹੈ ਨਾ ਦਿਨ ਚੜ੍ਹਦੇ ਘੁੰਮੇ, ਇਹਨੂੰ ਛੁੱਟੀ ਸੀ, ਘੁੰਮੇ, ਤਾਂ ਮੈਂ ਕਿਹਾ ਇਹ ਦੇਖ ਲੈਣੇ। ਮੈਂ ਕਿਹਾ ਕਾਕਾ ਬੱਚੇ ਦਾ ਖਾ, ਕਹਿੰਦਾ ਲੈ ਕਿੱਥੇ, ਕਹਿੰਦਾ ਉਹ ਤਾਂ ਕਬੂਤਰ ਪਹਿਲੇ ਕਹਿੰਦਾ ਉੱਥੇ ਰੱਖਿਆ ਵਾ। ਮੈਂ ਕਿਹਾ ਲੈ ਸ਼ੁਕਰ ਹੈ ਨਾ, ਮੈਂ ਜਦ ਦੇਖੀ ਮੇਰੀ ਜਾਨ 'ਚ ਜਾਨ ਪਈ। ਅਤੇ ਇੱਦਾਂ ਆ, ਰਹਿਮ ਦਿਲੀ ਹੋਣੀ ਚਾਹੀਦੀ ਆ ਇਨਸਾਨਾਂ ਇਨਸਾਨਾਂ ਲਈ ਵੀ, ਇੱਕ ਦੂਏ ਦੇ ਲਈ ਹੋਣੀ ਚਾਹੀਦੀ ਆ। ਚੰਗੇ ਨੂੰ ਮਾੜੇ ਨੂੰ ਦੇਖਣਾ ਚਾਹੀਦਾ ਆ ਹੈ ਨਾ, ਪਰ ਹੈ ਨਹੀਂ ਕਿਸੇ ਦੇ ਵੀ ਇੱਦਾਂ ਅੱਜ ਕੱਲ੍ਹ।
ਉਹ ਬਿੱਲੀ ਨੇ ਇੱਕ ਬੱਚਾ ਖਾ ਲਿਆ ਸੀਗਾ ਉਹਨਾਂ ਦਾ।
ਖਾ ਲਿਆ ਸੀ ਇੱਕ,
ਉਹ ਕਬੂਤਰ ਦੇ ਵੀ ਉਹਨੇ ਪੰਜੇ ਮਾਰਦੇ ਸੀ।
ਉਹ ਤਾਂ ਹੀ ਥੱਲੇ ਖਲਾਰਾ ਪਿਆ ਸੀ ਖੰਭਾਂ ਦਾ ਵੀ।
ਹੁਣ ਉਹ ਕਬੂਤਰ ਤਾਂ ਹੀ ਤਾਂ ਉੱਧਰ ਚਲ ਗਏ, ਕਬੂਤਰ ਦਾ ਵੀ ਇੱਕ ਪੰਖ ਖਾ ਗਈ ਸੀਗੀ ਅੱਧਾ।
ਹਾਂ ਦੱਸ, ਉੱਦਾਂ ਤਾਂ ਨਹੀਂ ਉਹਨੂੰ ਕੁਛ ਕਿਹਾ।
ਕਬੂਤਰ ਬਚ ਗਿਆ, ਬ- ਇੱਕ ਬੱਚਾ ਮਰ ਗਿਆ ਸੀਗਾ।
ਇਹਨਾਂ ਨੂੰ ਤਾਂ ਇੱਕ ਵਾਰ ਪਤਾ ਲੱਗ ਜਵੇ, ਬਿੱਲੀਆਂ ਹੋਈਆਂ ਸੱਪ ਹੋਏ। ਜਦੋਂ ਅਸੀਂ ਉੱਧਰ ਰਹਿੰਦੇ ਸੀ ਤਾਂ ਅਮਰੂਦ ਦਾ ਜਿਹੜਾ ਦਰਖਤ ਸੀਗਾ, ਤੁਸੀਂ ਪਿਛਲੀਆਂ ਵੀਡੀਓ 'ਚ ਦੇਖਿਓ, ਉੱਥੇ ਨਾ ਸਰਕ ਨੇ ਬੱਚੇ ਦਿੱਤੇ ਸੀ ਨਾ, ਹਾਏ ਹਾਏ ਉਹ ਸੱਪ ਇੰਨਾ ਗਿੱਝਿਆ, ਇੱਕ ਬੱਚਾ ਅੱਜ ਖਾ ਜਾ, ਇੱਕ ਬੱਚਾ ਕੱਲ੍ਹ ਨੂੰ ਖਾ ਜਾ।
ਹਾਂ।
ਸਾਡੇ ਜਾਣੀ ਕਿ ਨਾ ਡੰਡੇ ਡੁੰਡੇ ਮਾਰਦਿਆਂ ਤੇ ਵੀ ਉਹ ਸੱਪ ਰੋ ਰੋਜ਼ਾਨਾ ਆ ਕੇ ਨਾ ਬੱਚੇ ਖਾ ਕੇ ਗਿਆ ਅੰਡੇ ਸਾਰੇ ਉਹਦੇ। ਤੇ ਇੱਦਾਂ ਆ ਹੁਣ ਚੱਲ ਜਾਨਵਰਾਂ ਤਾਂ ਨਹੀਂ, ਇਨਸਾਨਾਂ ਨੂੰ ਤਾਂ ਸੋਚਣਾ ਚਾਹੀਦਾ ਆ, ਜਾਨਵਰਾਂ ਨਾਲ ਅੱਤਿਆਚਾਰ ਨਹੀਂ ਕਰਨਾ ਚਾਹੀਦਾ। ਇਹੀ ਤਾਂ ਸਾਡਾ ਵਾਤਾਵਰਨ ਹੈ ਨਾ।
ਛੱਡੋ ਹੁਣ, ਕਿਹੜੀਆਂ ਗੱਲਾਂ ਫੜ ਕੇ ਬਹਿ ਗਏ।
ਨਹੀਂ, ਇਹ ਤਾਂ ਗੱਲਾਂ ਜ਼ਰੂਰੀ ਆ ਕਾਕਾ। ਚੱਲ ਹੁਣ ਕੱਪੜੇ। ਲਓ ਜੀ, ਹੈਪ ਪਰਮਵੀਰ ਦਾ ਹੈਪੀ ਬਰਥਡੇ ਹੋ ਗਿਆ। ਇਹ ਤਾਂ ਸੁੱਤੀ ਉੱਠੀ ਹਲੇ। ਪਰਮ, ਹੈਪੀ ਬਰਥਡੇ। ਬੜਾ ਢਿੱਲਾ ਜਿਹਾ thank you ਬੋਲਿਆ। ਅਰਮਾਨਦੀਪ ਨੇ ਸਕੂਲੋਂ ਆ ਕੇ ਹਲੇ ਕੱਪੜੇ ਵੀ ਨਹੀਂ ਬਦਲੇ, ਲਾਹ ਲਏ ਪਰ ਪਾਏ ਨਹੀਂ ਹੋਰ। ਯੂਨੀਫਾਰਮ ਦੇਖੋ ਕਿੱਦਾਂ ਸਿੱਟੀ ਆ ਕੇ, ਪੈਂਟ ਕਿਤੇ, ਪੱਗ ਕਿਤੇ, ਟੀ-ਸ਼ਰਟ ਕਿਤੇ।
ਮੰਮੀ, ਆਲੂ ਵਾਲੇ ਪਕੌੜੇ ਹੋਏ ਹੈਗੇ?
ਹੈਗੇ ਆਲੂ, ਦਿੰਨੇ ਆ। ਫੜਾਓ ਪਲੇਟ, ਪਲੇਟ ਫੜਾਓ।
ਕੇਲੇ ਲਿਆਉਣੀ ਕਰਨਾ ਯਾਰ, ਇੱਕ ਦੋ ਖਾ ਲਏ ਉੱਥੇ। ਠੰਡੇ ਹੋ ਜਾਣੇ।
ਚੱਕ ਲਾ। ਕੁੱਕੜ ਵਾਂਗਰ ਫਰੋਲ ਫਰੋਲ ਕੇ ਆਲੂ ਕੱਢ ਲਏ ਆ। ਆਹ ਸਮਰੜੀਓ ਪਾਲਕ ਤਾਂ ਸੋਹਣੀ ਲੱਗਦੀ ਆ। ਆਲੂਆਂ ਦਾ ਸ਼ੌਕੀਨ ਆ ਜ਼ਿਆਦਾ। ਆ ਲੈ।
ਲਓ ਜੀ, ਦੁਪਹਿਰੇ ਮੰਮੀ ਪਕੌੜੇ ਬਣਾਉਂਦੇ ਸੀਗੇ ਤੇ ਹੁਣ cake.
Cake ਤੁਸੀਂ ਬਣਿਆ ਹੀ ਦੇਖਿਓ, ਗਰਮੀ ਬਹੁਤ ਆ ਕਾਕਾ।
ਅੰਮਾ, ਇਹਨੂੰ ਠੰਡਾ ਕਿੱਦਾਂ ਕਰਾਂਗੇ? ਲਾਈਟ ਤਾਂ ਚਲ ਗਈ ਉਹ।
ਇਹ ਠੰਡਾ ਕਰਨ ਵਾਲਾ ਨਹੀਂ ਹੈਗਾ, ਇਹ ਤੇ ਕਰੀਮ ਕਰੂਮ ਨਹੀਂ ਲੱਗਣੀ।
ਨਹੀਂ, ਫਿਰ ਵੀ ਠੰਡਾ ਹੀ ਖਾਣਾ।
ਜਾਨੂੰ ਕੱਟਣਾ ਜਾਨੂੰ ਹੋ ਜਾਣਾ ਠੰਡਾ।
ਓਲਾ ਠੰਡਾ ਨਹੀਂ, ਫਰਿੱਜ ਵਾਲੇ ਦੀ ਕੀ ਗੱਲ।
ਕੋਈ ਨਹੀਂ।
ਪਹਿਲਾਂ ਮੈਨੂੰ ਲੱਗਾ ਫਿਰ ਤੁਸੀਂ ਬ੍ਰੈਡ ਵਾਲਾ ਜਿਹੜਾ ਜ- ਦੂਜਾ ਹੁੰਦਾ ਹੈ ਚਾਕਲੇਟ ਵਾਲਾ, ਉਹ ਬਣਾਉਣਾ। ਚਾਕਲੇਟ ਲੈ ਆਈਏ ਅੱਜ, ਤੁਸੀਂ ਬਣਾ ਦਿਓ ਚਾਕਲੇਟ ਕੇਕ।
ਉਹ ਤਾਂ ਆਪਣੀ ਮਰਜ਼ੀ, ਜਿਹੜਾ ਮਰਜ਼ੀ ਫਲੇਵਰ ਪਾ ਲਓ। ਮੈਂ ਇਹਦੇ ਵਿੱਚ ਵਨੀਲਾ ਐਸੈਂਸ ਪਾਇਆ, ਵਨੀਲੇ ਵਾਲਾ ਬਣੂਗਾ। ਜੇ ਵਨੀਲਾ ਐਸੈਂਸ ਨਾ ਹੋਵੇ, ਉਹ ਪਾ ਲਈਦਾ ਕਸਟਰਡ, ਵਨੀਲਾ ਕਸਟਰਡ।
ਕੀ ਕੀ ਹੈ ਵਿੱਚ ਤੇਲ?
ਹੂੰ।
ਆਇਆ ਜਿਹਨੂੰ ਬਟਰ ਪੇਪਰ ਕਹਿ ਦਿੰਦੇ ਆ, ਬੇਕਿੰਗ ਪੇਪਰ, ਅਸੀਂ ਘਰੇ ਬਣਾ ਲਿਆ ਇਹ।
ਅੰਮਾ, ਵਿੱਚ ਇਹਦੇ ਕੀ ਕੀ ਪਿਆ?
ਕਾਕਾ, ਹੁਣ ਖਾ ਕੇ ਦੱਸਿਓ ਤੁਸੀਂ ਕੀ ਕੀ ਕਾਹਦਾ ਕਾਹਦਾ ਸਵਾਦ ਆਉਂਦਾ ਆ।
ਮੰਮਾ, ਬਣ ਗਿਆ cake? ਵਾਹ!
ਦੇਖਦੇ ਆ।
ਸਮੈਲ ਤਾਂ ਬਹੁਤ ਸੋਹਣੀ ਆਂਦੀ ਪਈ ਆ।
ਮੈਂ ਲੈ
ਕੋਈ ਨਹੀਂ, ਗਰਮ ਆ। ਸਮੈਲ ਕਿੰਨੀ ਸੋਹਣੀ ਆਂਦੀ ਆ।
ਸਟੀਲ ਪਲੇਟ ਚ ਰੱਖਣਾ।
ਕੋਈ ਨਹੀਂ, ਹੋ ਜਾਊਗਾ।
ਤੇਰਾ ਭਲਾ ਹੋ ਜਾਵੇ।
ਗਾਇਸ, ਦੇਖੋ ਮੰਮੀ ਨੇ cake ਬਣਾਇਆ।
cake ਬਣਾਇਆ। ਲਓ ਜੀ, ਖਾ ਲਓ cake, ਹੋ ਗਿਆ ਸੱਤਿਆਨਾਸ਼। ਸਹੀ ਨਹੀਂ ਬਣਿਆ। cake ਬਣਾਉਂਦੇ ਫਿਰਦੇ ਸੀ।
ਜਿੱਦਾਂ ਦਾ ਇਹ cake ਆ, ਇਦਾਂ ਦਾ ਹੀ ਮੇਰਾ ਬਰਥਡੇ ਮੰਨਿਆ ਅੱਜ। ਪਾਪਾ, ਦੇਖੋ ਮੰਮੀ ਨੇ ਵਿਚਾਰੀ ਨੇ ਕਿੰਨੀ ਮਿਹਨਤ ਕੀਤੀ।
ਨਹੀਂ, ਫੇਰ ਇਹਨੂੰ ਪ- ਕ- ਦੋ ਕੱਟਿਆ ਪਹਿਲੇ, ਕੱਲ੍ਹ ਹੀ ਤੋੜਿਆ।
ਹਾਂ, ਫੇ ਕਾਹਦੇ ਤੋੜਿਆ ਪਹਿਲੀ?
ਸਾਬਤਾ ਰਹਿਣ ਦਿੰਦੀ ਸੀ ਨਾ ਪਾਪੇ।
ਮੇਰੇ ਕੱਟਣ ਤੋਂ ਪਹਿਲਾਂ ਮੰਮੀ ਨੇ ਕੱਟਤਾ।
ਨਹੀਂ, ਸਾਬਤਾ ਰਹਿਣ ਦਿੰਦੀ, ਫਿਰ ਆਪੇ ਸੋਹਣਾ ਸੀਗਾ।
ਮੈਂ ਕਿਹੜਾ ਆਪ ਉਹ ਕੀਤਾ।
ਤਾਂ ਲਾ ਲੈਂਦੀ।
ਇਹ cake ਮੰਮਾ ਹੁਣ ਕੁਝ ਜ਼ਿਆਦਾ ਲੱਗ ਰਹਾ ਹੈ।
ਲਓ ਜੀ, ਹੁਣ ਪਰਮ ਵੀ ਲੱਗੀ ਹੈ cake ਕੱਟਣ,
ਕੜਾਹ ਕੱਟਣ।
ਕੜਾਹ ਕੱਟਣ। cake ਥੋੜਾ ਜਿਹਾ ਖਰਾਬ ਹੋ ਗਿਆ।
ਯਾਰ,
ਬੋਲੋ।
ਅੱਜ ਤਾਂ ਫੰਨਾ ਹੀ ਹੋ ਗਿਆ। ਨਹੀਂ ਉੱਦਾਂ
ਆ ਕੱਟ ਕਿੱਦਾਂ ਹੋਣਾ ਹੈ? ਆੜੀ ਲਿਆਓ। ਆਪੇ ਬੋਲਣਾ ਹੈ ਤਾਂ ਆਪੇ ਵੀ ਨਹੀਂ ਆਪਣੇ ਜਨਮ ਦਿਨ ਤੇ ਬੋਲਦੀ। cake ਆ ਜਾਂ ਰੋਤ ਦਾ ਪ੍ਰਸ਼ਾਦ?
ਪਾਸ ਹੋ ਗਈ ਮੰਮਾ ਤੋਂ।
ਨਹੀਂ, ਉੱਦਾਂ ਤਾਂ ਸਵਾਦ ਆ।
ਬੀਐਸਸੀ।
ਸਵਾਦ ਆਂਦਾ ਵੀ ਨਹੀਂ ਮਾੜਾ।
ਹੂੰ
ਯਾਰ, ਆਪ ਕਾਗਜ਼ ਤਾਂ ਲਾ ਲੈਂਦੇ। ਪਹਿਲੇ ਪੁੱਠਾ ਕਰਕੇ ਇਹਦੇ ਕਾਗਜ਼ ਲਾ।
ਸਵਾਦ ਆ।
ਹੂੰ
ਲਓ ਜੀ, ਹੈਪੀ ਬਰਥਡੇ ਟੂ Not me. ਮੇਰਾ ਤਾਂ ਅਭੀ ਬਣਾਉਂਗੇ।
ਚਲੋ।
ਅੰਮਾ, ਮੇਰੇ ਜਨਮ ਦਿਨ ਨੂੰ ਤਿੰਨ ਮਹੀਨੇ ਪਏ ਆ।
ਹੂੰ
ਉਹ ਮੈਂ ਤੇ ਤੋਂ ਤਿੰਨ ਮਹੀਨੇ।
ਉਦੋਂ ਤੱਕ।
ਪਰਮਵੀਰ ਕਹਿੰਦੀ ਉਦੋਂ ਤੱਕ ਮੰਮੀ ਨੇ ਪਰਫੈਕਟ cake ਬਣਾ ਲੈਣਾ। ਦੇਖੋ ਜੀ, ਬੱਚੇ ਕਿੱਦਾਂ ਮਜ਼ਾਕ ਉਡਾਉਂਦੇ ਆ। ਜ਼ਰੂਰੀ ਥੋੜ੍ਹੇ ਵੀ ਹਰ ਵਾਰੀ ਅਸੀਂ ਸਾਰਾ ਕੁਛ ਪਰਫੈਕਟ ਬਣਾਈਏ, ਕਦੀ ਗਲਤੀ ਵੀ ਹੋ ਜਾਂਦੀ ਆ। ਅਤੇ ਇੱਦਾਂ ਹੋਈ ਜੀ, ਉਹ ਜਿਹੜਾ ਸੀਗਾ ਪਤੀਲਾ ਜਿਹਦੇ ਵਿੱਚ ਮੈਂ ਰੱਖਿਆ ਸੀ, ਉਹ ਥੋੜ੍ਹਾ ਹਲਕਾ ਸੀਗਾ ਅਤੇ ਪੈਂਤੀ ਕੁ ਮਿੰਟ ਰੱਖਣਾ ਸੀ, ਚਾਲੀ ਪੰਤਾਲੀ ਮਿੰਟ ਹੋ ਗਿਆ। ਫੋਨ ਆ ਗਿਆ ਮੇਰੀ ਮਾਸੀ ਦੀ ਕੁੜੀ ਦਾ, ਉਹ ਪਰਮਵੀਰ ਦੇ ਲਈ ਵਿਸ਼ਿਜ਼ ਲਈ ਫੋਨ ਕੀਤਾ ਸੀ ਉਹਨੇ, ਸਟੇਟਸ ਦੇਖਿਆ ਸੀ ਬਰਥਡੇ ਦਾ ਅਤੇ ਉਹਨਾਂ ਗੱਲੀਂ ਪੈ ਗਈ ਅਤੇ ਬਸ ਫਿਰ ਹੋ ਗਿਆ ਉਹੀ ਕੰਮ। ਅੱਧਾ ਕੁ ਜਲ ਗਿਆ, ਅੱਧਾ ਕੁ ਕੱਚਾ ਕੱਚਾ ਨਹੀਂ ਵੈਸੇ ਰਿਹਾ, ਥੱਲਿਓਂ ਥੋੜ੍ਹਾ ਜਲ ਗਿਆ ਅਤੇ ਟੇਸਟ ਵੀ ਵਧੀਆ, ਵਾ ਦੇਖਣ ਨੂੰ ਨਹੀਂ ਸੋਹਣਾ, ਖਿਲਰ ਗਿਆ ਥੋੜ੍ਹਾ, ਜਿੱਦਾਂ ਮੈਨੂੰ ਪਤੀਲੇ 'ਚੋਂ ਕੱਢਣ ਲੱਗੀ ਤੇ ਨਾ ਖਿਲਰ ਜਿਹਾ ਗਿਆ। ਹੋਰ ਨਹੀਂ ਕੋਈ ਵੀ ਗੱਲ ਹੋਈ, ਉੱਦਾਂ ਸੋਹਣਾ ਬਣਿਆ ਸੀਗਾ। ਚਲੋ ਕੋਈ ਨਹੀਂ, ਅਗਲੀ ਵਾਰ ਸਹੀ। ਅਤੇ ਅਸੀਂ ਹਾਰ ਥੋੜ੍ਹੀ ਮੰਨਣੀ ਆ। ਬਣਾਉਣ ਵਾਲੇ ਦੀ ਮਿਹਨਤ ਦੇਖਣੀ ਚਾਹੀਦੀ ਕਿੰਨੀ ਮਿਹਨਤ ਨਾਲ ਬਣਾਇਆ ਸੀ ਤਾਂ ਬੱਚਿਆਂ ਨੇ ਇੰਜੋਏ ਕਰ ਲਿਆ। ਅਸੀਂ ਕਿਹੜਾ ਇੱਥੇ ਕੋਈ ਗੈਸਟ ਸੱਦੇ ਸੀ ਜਿਨ੍ਹਾਂ ਨੇ ਬਈ ਚੈੱਕ ਕਰਨਾ ਸੀ ਵੀ cake ਕਿੱਦਾਂ ਦਾ ਬਣਿਆ। ਇਹੀ ਆ ਅਸਲੀ ਖੁਸ਼ੀ ਤਾਂ ਇਹੀ ਆ, ਅਸੀਂ ਖੁਸ਼ੀ ਖੁਸ਼ੀ ਚੀਜ਼ ਬਣਾਈ, ਬੱਚਿਆਂ ਨੇ ਖਾਧੀ, ਇੰਜੋਏ ਹੋ ਗਿਆ, ਪਰਮੀ ਦਾ ਬਰਥਡੇ ਮੰਨ ਗਿਆ। ਅਰਮਾਨ ਦੇ ਬਰਥਡੇ ਨੂੰ ਜਰਾ ਕੁ ਵਧੀਆ ਬਣਾ ਲਵਾਂਗੇ। ਠੀਕ ਹੈ ਜੀ, ਹੁਣ ਦੇਖਦੇ ਇਹਨਾਂ ਦਾ ਕਿੱਦਾਂ cake ਕੱਟਦੇ ਆ ਇਹ।
Best best cake.
Best of luck for new cake.
ਠੀਕ ਆ, ਤੁਸੀਂ ਵੀ ਲਿਜਾ ਸਕਦੇ ਆ ਇਹਨੂੰ।
ਪਾਪਾ ਸੌ ਗਏ, ਪਾਪਾ ਨੂੰ ਵੀ ਦਿਓ।
ਅਵਨੀਤ ਦੀ ਰੋਟੀ ਨਹੀਂ ਮੁੱਕਣ ਚਾਹੁੰਦੀ, ਕਹਿੰਦੀ ਸਾਰਾ ਹੀ ਖਾ ਲੈਣਾ ਇਹਨੇ।
ਉਹ ਤਾਂ ਕਹਿੰਦੀ ਹੁਣ ਮੈਨੂੰ ਰੋਟੀ ਦੇ ਦਿਓ, ਆਏ ਹਾਏ cake ਆ ਲੱਗਾ।
ਕਿਉਂ, ਇੰਨਾ ਸਵਾਦ cake ਆ।
ਜੇ ਤੇਰੇ ਜਨਮ ਦਿਨ ਦਾ ਫਿਰ ਤਾਂ ਮਾੜਾ ਵੀ ਨਹੀਂ ਸਵਾਦ ਹੋਣਾ।
ਜਨਮ ਦਿਨ ਮੰਨ ਗਿਆ।
ਮੈਂ ਆਪਣਾ ਜਨਮ ਦਿਨ ਮਨਾਉਂਗਾ ਆਪਣੇ ਪੈਸੋਂ ਸੇ। ਉਹ ਗੱਲ ਅਲੱਗ ਕਿ ਮੈਨੂੰ ਨਹੀਂ ਪੈਸੇ।
ਠੀਕ ਆ ਜੀ, ਆਪਾਂ ਇਸ ਵੀਡੀਓ ਦੀ ਐਂਡਿੰਗ ਇੱਥੇ ਹੀ ਕਰਦੇ ਹਾਂ।
cake ਬਣਾਉਣ ਵਾਲੇ ਦਾ ਨੀਤ ਦੇਖਣੀ ਚਾਹੀਦੀ ਆ, ਕਿੱਦਾਂ ਦੀ ਚੀਜ਼ ਬਣੀ ਉਹ ਨਹੀਂ ਦੇਖਣਾ ਚਾਹੀਦਾ। ਮੈਂ ਕਿੰਨੀ ਗਰਮੀ ਦੇ ਵਿੱਚ ਬਣਾਇਆ,
ਅਸੀਂ ਥੋੜ੍ਹਾ ਕਿਹਾ ਸੀ,
ਗੈਸ ਫੂਕਿਆ।
ਅਸੀਂ ਥੋੜ੍ਹਾ ਕਿਹਾ ਸੀ।
ਤੁਹਾਨੂੰ cake ਬਣਾਉਣ ਦਾ ਚਾਅ ਸੀ, ਤੁਸੀਂ ਤਾਂ ਬਣਾਇਆ।
ਫਿਰ ਚਾਅ ਕਿਹੜਾ ਉੱਦਾਂ ਹੀ ਹੋ ਜਾਂਦੇ, ਖੁਸ਼ੀ ਨਾਲ ਹੀ ਹੁੰਦੇ ਚਾਅ ਵੀ।
ਇਹਨੇ ਪਹਿਲੀ ਵਾਰ ਕੋਈ ਚੱਜ ਦੀ ਗੱਲ ਕੀਤੀ।
ਹਾਂ, ਚਲੋ।
ਚਲੋ ਠੀਕ ਆ ਫਿਰ।
ਕੀ ਠੀਕ ਆ? ਹਲੇ ਸੈਕਿੰਡ ਪਾਰਟ ਇਹਦਾ ਬਣਨਾ ਹੈ ਜਿਹੜਾ ਮੇਰੇ ਜਨਮ ਦਿਨ ਤੇ ਹੋਣਾ ਆ
ਹੂੰ
ਉਦਣ, ਪਰ ਮੰਮੀ ਨਹੀਂ ਬਣਾਉਗੇ cake. ਮੰਮੀ ਬਸ ਨਹੀਂ, ਮੰਮੀ ਬਸ ਸਮੋਸੇ ਬਣਾਉਗੇ।
ਉਦਣ ਮੈਂ ਬਣਾਉਂਗੀ।
ਕਾਕਾ, ਗਰਮੀ ਬਹੁਤ ਆ।
ਸਮੋਸਾ। ਸਮੋਸਾ।
ਚਲੋ ਜੀ, ਠੀਕ ਆ। ਪਰਮਵੀਰ ਨੂੰ ਇੱਕ ਵਾਰ ਫਿਰ ਤੋਂ ਹੈਪੀ ਬਰਥਡੇ। ਹੈਪੀ ਬਰਥਡੇ ਦੀਆਂ ਵਿਸ਼ਿਜ਼ ਇਹਨੂੰ ਪੇ- ਜਿਹੜੀ ਸਵੇਰੇ ਵੀਡੀਓ ਪਈ, ਉਹਦੇ ਵਿੱਚ ਵੀ ਬਹੁਤ ਆ ਗਈਆਂ ਆ। ਉਹਦੇ ਵਿੱਚ ਉਹ ਗ- ਹੂੰ ਤੇ ਠੀਕ ਹੈ ਜੀ, ਸਾਰਿਆਂ ਦਾ ਬਹੁਤ ਬਹੁਤ thank you ਜਿਨ੍ਹਾਂ ਨੇ ਪਰਮਵੀਰ ਨੂੰ ਵਿਸ਼ਿਜ਼ ਦਿੱਤੀਆਂ, ਤੇ ਹੁਣ ਇਸ ਵੀਡੀਓ 'ਚ ਵੀ ਇਹਨੂੰ ਵਿਸ਼ਿਜ਼ ਕਰਿਓ।
Thank you ਬਹੁਤ ਬਹੁਤ।
ਤੇ cake ਬਣਾਉਣ ਨੂੰ ਮਿਹਨਤ ਤਾਂ ਬਹੁਤ ਕੀਤੀ, ਪਰ ਉਹ ਗੱਲ ਬਣੀ ਨਹੀਂ ਜੀ। ਕੋਈ ਨਹੀਂ।
ਨਹੀਂ, ਪੂਰਾ ਸਹੀ ਸੀਗਾ, ਬਸ ਥੋੜਾ ਜਿਹਾ ਹਨਾ ਕੱਚਾ ਰਹਿ ਗਿਆ।
ਨਹੀਂ, ਕੱਚਾ ਵੀ ਨਹੀਂ, ਕੱਢਣ ਲੱਗਿਆ ਨੇ ਕ- ਕੰਮ ਖਰਾਬ।
ਕੱਢਣ ਲੱਗੇ ਤੋਂ ਇਦਾਂ ਹੋ ਗਿਆ, ਉੱਪਰੋਂ ਫਟ ਗਿਆ।
ਹੂੰ ਕੱਢਣ ਲੱਗੇ ਤਾਂ ਖਰਾਬ ਹੋ ਗਿਆ। ਉੱਦਾਂ ਦਾ ਟੇਸਟ ਵੀ ਉਹੀ ਆ, cake ਵਾਲਾ ਆ, ਸਭ ਕੁਝ ਠੀਕ ਆ।
ਮੜੀ ਮੱਖਣੀ ਰੱਖ, ਏਦਾਂ ਮੱਖਣੀ। ਅੰਮਾ, ਇਹ ਤੋਂ ਵਧੀਆ ਤਾਂ ਕੱਪ ਕੇਕ ਹੀ ਬਣਾ ਲੈਂਦੇ।
ਹੂੰ ਤੇ ਚਲੋ ਜੀ, ਟਰਾਈ ਟਰਾਈ ਅਗੇਨ ਨੈਕਸਟ ਵਾਰ ਸਹੀ।
ਮੱਖਣੀ ਦਾ ਉਹ ਰੱਖ ਦੇ ਉੱਤੇ। ਮੱਖਣੀ ਦਾ ਡੱਬਾ ਪਿਆ ਦੇ। ਮੱਖਣੀ ਕਰ ਦੂ ਕਰ ਉੱਪਰ ਦੀ ਕਿੰਨੀ ਵਾਰ ਹੋ ਜਾਣਾ।
ਹਮ, ਠੀਕ ਹੈ ਜੀ।